ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਵੀ ਜਾਣਕਾਰੀ ਅਜੇ ਤੱਕ ਮਿਲੀ ਨਹੀਂ ਕਿ ਤਹਿਰਾਨ ਚੋਂ ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਇਹਾਰੇ ਕਾਰੋਬਾਰੀ ਨੇ ਇਹ ਲਗਭਗ ਤਹਿਰਾਨ ਸ਼ਹਿਰੇ ਵੀ ਛੱਡ ਕੇ ਜਾ ਚੁੱਕੇ ਨੇ ਇਹ ਆਪਣੇ ਔਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ ਲੇਕਿਨ ਸਾਡਾ ਜੋ ਵੀ ਸੰਪਰਕ ਚਾਹੇਗਾ ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਮਸਜਿਦ ਸਿਟੀ ਪਹੁੰਚੇ ਔਰ ਮਸਜਿਦ ਅੰਦਰ ਸਾਡੇ ਐਮਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਇਵੈਕੂਏਟ ਕਰਾ ਰਹੇ ਨੇ ਇਰਾਨ ਇਜ਼ਰਾਈਲ ਦਾ ਟਕਰਾਅ ਲਗਾਤਾਰ ਵੱਧਦਾ ਜਾ ਰਿਹਾ ਹੈ ਜੰਗ ਦੌਰਾਨ ਭਾਰਤ ਦੇ ਵੱਲੋਂ ਵੀ ਆਪਰੇਸ਼ਨ ਸਿੰਧੂ ਚਲਾਇਆ ਗਿਆ ਹੈ ਜਿਸ ਦੇ ਚੱਲਦੇ ਇਸ ਤੋਂ ਪਹਿਲਾਂ 110 ਵਿਦਿਆਰਥੀਆਂ ਨੂੰ ਭਾਰਤ ਵਾਪਸ ਲਿਆਂਦਾ ਗਿਆ ਤੇ ਹੁਣ ਦਿੱਲੀ ਆਸ-ਪਾਸ ਦੇ ਨੇਤਾ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਇਰਾਨ ਇਜ਼ਰਾਈਲ ਟਕਰਾਅ ਦੇ ਦੌਰਾਨ ਤਹਿਰਾਨ ਚ ਫਸੇ ਸਿੱਖ ਪਰਿਵਾਰਾਂ ਦੇ ਬਾਰੇ ਇੱਕ ਵੱਡੀ ਅਪਡੇਟ ਸਾਂਝੀ ਕੀਤੀ ਗਈ ਹੈ ਉਨ੍ਹਾਂ ਕਿਹਾ ਕਿ ਲਗਭਗ 48 ਵਿਅਕਤੀਆਂ ਨੂੰ ਤਹਿਰਾਨ ਤੋਂ ਸਫਲਤਾਪੂਰਵਕ ਕੱਢਿਆ ਗਿਆ ਹੈ ਅਤੇ ਮਸਾਂਦ ਸ਼ਹਿਰ ਤਬਦੀਲ ਕਰ ਦਿੱਤਾ ਗਿਆ ਹੈ ਜਿੱਥੇ ਭਾਰਤੀ ਰਾਜਦੂਤ ਵੀ ਸਹਾਇਤਾ ਲਈ ਮੌਜੂਦ ਨੇ ਉੱਥੇ ਹੀ ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਬੀਤੇ ਦਿਨ ਹੀ ਬੇਨਤੀ ਕੀਤੀ ਗਈ ਸੀ ਕੇਂਦਰ ਸਰਕਾਰ ਨੂੰ ਕਿ ਜਿਹੜੇ ਵੀ ਇਰਾਨ ਇਜ਼ਰਾਇਲ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਤੇ ਉਹਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਏ ਹੋਏ ਨੇ ਉਹਨਾਂ ਨੂੰ ਸਹੀ ਅਤੇ ਸੇਫ ਜਗ੍ਹਾ 'ਤੇ ਤਬਦੀਲ ਕੀਤਾ ਜਾਵੇ ਤੇ ਉਸ ਨੂੰ ਲੈ ਕੇ ਵੀ ਮਨਜਿੰਦਰ ਸਿੰਘ ਫੈਸਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਉੱਥੇ ਹੀ ਇਰਾਨ 'ਚ ਭਾਰਤੀਆਂ ਦੇ ਨਾਲ ਸੰਬੰਧਿਤ ਮਦਦ ਜਾਂ ਜਾਣਕਾਰੀ ਮੰਗਣ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਸਿਰਸਾ ਦੇ ਵੱਲੋਂ ਆਪਣਾ ਸੰਪਰਕ ਨੰਬਰ ਵੀ ਜਾਰੀ ਕੀਤਾ ਗਿਆ ਹੈ। ਈਰਾਨ ਇਜ਼ਰਾਈਲ ਦੇ ਯੁੱਧ ਦੇ ਚੱਲਦੇ ਜੋ ਸਾਡੇ ਤਹਿਰਾਨ ਅੰਦਰ ਗੁਰਦੁਆਰਾ ਸਾਹਿਬ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਔਰ ਸਿੱਖ ਨੇ ਉਹਨਾਂ ਨੂੰ ਲੈ ਕੇ ਲਗਾਤਾਰ ਸਾਡੀ ਸਰਕਾਰ ਉਹਨਾਂ ਨਾਲ ਸੰਪਰਕ ਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਗੌਰਵ শেਠ ਵਿਸ਼ੇਸ਼ਟ ਜਿਹੜੇ ਉੱਥੋਂ ਦੇ ਐਮਬੈਸਡਰ ਨੇ ਉਹ ਨਿਰੰਤਰ ਮੇਰੇ ਸੰਪਰਕ ਅੰਦਰ ਨੇ। ਗੌਰਵ ਸ਼੍ਰੇਸ਼ਟ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਨਾਲ ਹੁਣ ਵੀ ਤਿੰਨ ਸਿੱਖ ਪਰਿਵਾਰ ਨੇ ਜਿਹੜੇ ਲਗਭਗ ਇਸ ਵੇਲੇ 4000 ਇੰਡੀਅਨਸ ਦੇ ਨਾਲ ਤਹਿਰਾਨ ਚੋਂ ਨਿਕਲ ਕੇ ਲਗਭਗ ਉੱਥੋਂ 10 ਘੰਟੇ ਦੂਰ ਮਸਜਦ ਜਗ੍ਹਾਏ ਮਸਜਦ ਅੰਦਰ ਪਹੁੰਚੇ ਨੇ ਕਿਉਂਕਿ ਉੱਥੇ ਬੌਮਬਿੰਗ ਦਾ ਖਤਰਾ ਸੀ ਇਸ ਕਰਕੇ ਤਹਿਰਾਨ ਚੋਂ ਸਭ ਲੋਕ ਨਿਕਲ ਰਹੇ ਨੇ ਮੇਰੇ ਕੋਲ ਤਕਰੀਬਨ 48 ਲੋਕਾਂ ਦੀ ਲਿਸਟ ਆ ਜਿਹੜੀ ਮੈਂ ਹੁਣੇ ਸ੍ਰੇਸ਼ ਜੀ ਨਾਲ ਸ਼ੇਅਰ ਕੀਤੀ ਆ ਗੌਰਵ ਜੀ ਨਾਲ ਜਿਤੇਦਰ ਹਰਨਾਮ ਸਿੰਘ ਆਨੰਦ ਨੇ किरत कौर ने सिंह जी ने तरनजीत कौर ने सुविंदर कौर ने मेहरबान सिंह पटवालिया ने शरीन कौर ने गुरमीत सिंह ने नाजरीन कौर कोचर ने राजजवंध सिंह कोचर ने अमरीत सिंह सिंह ने प्रिया कौर आ मनमीत कौर आ इंद्रप्रीत सिंह आनंद ने ज्योति सिंह ने मेहरत कौर शाहपुरी जी ने परनीत सिंह गोगिया मनजीत सिंह शाहपुरी किट्टू हरमेंदर कौर शाहपुरी शरणजीत सिंह शाहपुरी हरजीत कौर शाहपुरी गुरमीत सिंह आनंद ਰਨਜੀਤ ਸਿੰਘ ਅਮਨੀਤ ਕੌਰ ਹਰਜੀਤ ਕੌਰ ਸਰਬੀਰ ਸਿੰਘ ਬਰਿੰਦਰ ਸਿੰਘ ਨਾਜਿੰਦਰ ਕੌਰ ਸਵਰਾਜ ਕੌਰ ਉਮਰੀਤ ਸਿੰਘ ਜਬਜੋਤ ਸਿੰਘ ਤਰਨਜੀਤ ਕੌਰ ਜਗਜੀਤ ਸਿੰਘ ਸੇਪ ਸਿੰਘ ਪਟਵਾਲੀਆ ਮਿੱਤੀ ਕੌਰ ਪਟਵਾਲੀਆ ਜਸਵੰਤ ਸਾਨੀ ਪਰਵleen ਕੌਰ ਅਮਨੀਤ ਕੌਰ ਕੁਲੀ ਅਮਰਜੀਤ ਸਿੰਘ ਸਾਨੀ ਨੀਨਾ ਸਾਨੀ ਬਲਬੀਰ ਸਿੰਘ ਆਨੰਦ ਬੀਨੂ ਸਿੰਘ ਹਰਪਾਲ ਸਿੰਘ ਜੋਤੀ ਪਟਵਾਲੀਆ ਭੁਪਿੰਦਰ ਸਿੰਘ ਸ਼ਾਹਪੁਰੀ ਇਹਨਾਂ ਸਾਰਿਆਂ ਨੂੰ ਅਸੀਂ ਸੰਪਰਕ ਕਰਨ ਦੀ ਉੱਥੇ ਨਿਰੰਤਰ ਕੋਸ਼ਿਸ਼ ਹੈ ਇਹਨਾਂ ਦੇ ਮੋਬਾਈਲ ਨੰਬਰ ਕਈਆਂ ਨਾਲ ਗੱਲ ਨਹੀਂ ਹੋ ਪਾਰੀ ਲੇਕਿਨ ਜਿਹੜੇ ਤਿੰਨ ਪਰਿਵਾਰ ਸਾਡੇ ਨਾਲ ਨੇ ਉੱਥੇ ਇਸ ਵੇਲੇ ਅੰਬੈਸਡਰ ਸਾਹਿਬ ਦੇ ਕੋਲ ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਵੀ ਜਾਣਕਾਰੀ ਤੱਕ ਮਿਲ ਹੀ ਨਹੀਂ ਕਿ ਤਹਿਰਾਨ ਚੋਂ ਕਿਉਂਕਿ ਦੱਸਿਆ ਜਾ ਰਿਹਾ ਕਿ ਇਹਾਰੇ ਕਾਰੋਬਾਰੀ ਨੇ ਇਹ ਲਗਭਗ ਤਹਿਰਾਨ ਸ਼ਹਿਰੇ ਵੀ ਛੱਡ ਕੇ ਜਾ ਚੁੱਕੇ ਨੇ ਇਹ ਆਪਣੇ ਔਰ ਬਿਜ਼ਨਸ ਪਾਰਟਨਰਸ ਦੇ ਕੋਲ ਦੂਰ ਕਿਤੇ ਦਰਾਜ ਅੰਦਰ ਜਾ ਚੁੱਕੇ ਉਹਨਾਂ ਦੇ ਫਾਰਮ ਉੱਤੇ ਜੋ ਜਾਣਕਾਰੀ ਮਿਲ ਰਹੀ ਆ ਲੇਕਿਨ ਸਾਡੇ ਨਾਲ ਜੋ ਵੀ ਸੰਪਰਕ ਚਾਹੀਗਾ ਅਸੀਂ ਤੁਰੰਤ ਉਸ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹ ਮਸਜਿਦ ਸਿਟੀ ਪਹੁੰਚੇ ਅਤੇ ਮਸਜਿਦ ਅੰਦਰ ਸਾਡੇ ਐਮਬੈਸਡਰ ਲਗਾਤਾਰ ਉੱਥੋਂ ਲੋਕਾਂ ਨੂੰ ਏਵੈਕੂਏਟ ਕਰਾ ਰਹੇ ਨੇ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਜਰੂਰਤ ਹੋਵੇ ਮੈਂ ਮਨਜਿੰਦਰ ਸਿੰਘ ਸਿਰਸਾ ਦਿੱਲੀ ਅੰਦਰ ਤੁਹਾਡੀ ਸੇਵਾ ਚ ਮੇਜਾ ਹਾਜ਼ਰ ਹਾਂ ਮੇਰਾ ਨੰਬਰ 98108 94333 98108 94333 ਤੁਸੀਂ ਮੇਰੇ ਤੇ ਅਤੇ ਸੰਪਰਕ ਕਰ ਸਕਦੇ ਜੀ ਕੋਈ ਵੀ ਤਰ੍ਹਾਂ ਚ ਬੈਠਾ ਹੈ ਮੈਂ ਉਹਨੂੰ ਬੇਨਤੀ ਕਰਦਾ ਕਿ ਉਹ ਮਸਜਦ ਅੰਦਰ ਅਗਰ ਸਾਡੀ ਇੰਡੀਅਨ ਨੇ ਤੇ ਉਹ ਚਲੇ ਜਾਣ ਮਸਜਦ ਅੰਦਰ ਇੰਡੀਅਨ ਐਮਬੈਸਡਰ ਵੀ ਨੇ ਸਾਰਾ ਇਨਫਰਾਸਟ੍ਰਕਚਰ ਆ ਤੁਹਾਨੂੰ ਉਥੋਂ ਸੇਫ ਲਈ ਏਕਿਊਏਟ ਏਕਿਊਏਟ ਕੀਤਾ ਜਾਊਗਾ ਧੰਨਵਾਦ